ਤਾਂ ਦੋਸਤੋ, ਸੋਸ਼ਲ ਮੀਡੀਆ ਤੇ ਇਹ ਵੀਡੀਓ ਬਹੁਤ ਹੀ ਜ਼ਿਆਦਾ viral ਹੋ ਰਹੀ ਹੈ, ਜਿਸ ਦੇ ਵਿੱਚ ਸਿੱਧੂ ਮੂਸੇਵਾਲਾ ਦੀ ਭੂਆ ਜਸਵਿੰਦਰ ਬਰਾੜ, ਜਿਸ ਦਾ ਕਿ ਇੰਗਲੈਂਡ ਦੇ ਵਿੱਚ ਲਾਈਵ ਸ਼ੋਅ ਚੱਲ ਰਿਹਾ ਹੁੰਦਾ ਹੈ ਅਤੇ ਚੱਲਦੇ ਸ਼ੋਅ ਦੇ ਵਿੱਚ ਸਿੱਧੂ ਮੂਸੇਵਾਲਾ ਨੂੰ ਟ੍ਰਿਬਿਊਟ ਦਿੰਦੇ ਹੋਏ ਬਹੁਤ ਹੀ ਜ਼ਿਆਦਾ ਭਾਵੁਕ ਹੋ ਜਾਂਦੇ ਹਨ। ਅਤੇ ਵੀਡੀਓ ਦੇਖਣ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ।
ਹੁੰਦੇ ਨੇ ਬਸ ਸਾਹ ਹੀ ਚੱਲਣ ਕੱਲੇ, ਬਸ ਸਾਹ ਹੀ ਚੱਲਣ ਕੱਲੇ, ਬਸ ਸਾਹ ਹੀ ਚੱਲਣ ਕੱਲੇ। ਓ ਮੈਂ ਤੇਰੇ ਅੱਗੇ ਫਰਿਆਦ ਕਰਾਂ, ਐਨਾ ਜ਼ਹਿਰ ਮਾਰ ਨਾ ਹੋਇਆ ਕਰ, ਜਾਂ ਤਾਂ ਪੁੱਤਰ ਦਿਆ ਨਾ ਕਰ, ਜਾਂ ਦੇ ਕੇ ਫਿਰ ਖੋਹਿਆ ਨਾ ਕਰ, ਜਾਂ ਦੇ ਕੇ ਫਿਰ ਖੋਹਿਆ ਨਾ ਕਰ, ਹੋਏ ਜਾਂ ਦੇ ਕੇ ਫਿਰ ਖੋਹਿਆ ਨਾ ਕਰ, ਖੋਹਿਆ ਨਾ ਕਰ, ਖੋਹਿਆ।
ਅਤੇ ਇੰਨੀਆਂ ਗੱਲਾਂ ਨੂੰ ਸੁਣ ਕੇ ਉੱਥੇ ਖੜ੍ਹੇ ਹੋਰ ਵੀ ਬਹੁਤ ਸਾਰੇ ਲੋਕ ਭਾਵੁਕ ਹੋ ਗਏ। ਭਾਵੇਂ ਕਿ ਸਿੱਧੂ ਮੂਸੇਵਾਲਾ ਇਸ ਦੁਨੀਆ ਤੋਂ ਚਲਿਆ ਗਿਆ, ਪਰ ਅੱਜ ਵੀ ਲੋਕਾਂ ਦੇ ਦਿਲਾਂ ਵਿੱਚ ਰਾਜ ਕਰਦਾ ਹੈ। ਤਾਂ ਦੋਸਤੋ, ਤੁਹਾਡੇ ਇਸ ਵੀਡੀਓ ਦੇ ਬਾਰੇ ਵਿੱਚ ਕੀ ਵਿਚਾਰ ਹਨ? ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝੇ ਕਰਿਓ।